ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ।
ਮਨਪ੍ਰੀਤ ਛੇੜਦਾ ਨਹੀਂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਸੋ ਵੇਲਾ ਘੜੀ ਧੰਨ ਧੰਨ ਮੂਰਤ ਪਲ ਸਾਰ। ਧੰਨ ਸੋ ਦਿਨਸ ਸੰਜੋਗੜਾ ਜਿਤ ਡਿਠਾ ਗੁਰ ਦਰਸਾਰ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਜਿਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਈ। ਘੱਲੈ ਆਵੈ ਨਾਨਕਾ ਸਦਾ ਉਠੀ ਜਾਇ। ਕਬੀਰ ਮਾਨਸ ਜਨਮ ਦੁਰਲਭ ਹੈ, ਹੋਏ ਨਾ ਵਾਰੈ ਵਾਰ। ਜਿਉ ਵਨ ਫਲ ਪਾਕੇ ਭੋਇ ਗਿਰੈ, ਬਹੁਰ ਨ ਲਾਗੈ ਡਾਰ।
ਡੰਡਉਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਤਗ ਦੇ ਮਾਲਕ, ਸ਼ਬਦ ਅਵਤਾਰ ਦੋ ਜਹਾਨ ਦੇ ਵਾਲੀ, ਮਨੁੱਖਤਾ ਦੇ ਸੱਚੇ ਰਹਿਬਰ, ਕਿਰਪਾਲੂ ਦਿਆਲੂ ਸਤਿਗੁਰੂ, ਦੂਰਿਓਂ ਨੇੜਿਓਂ ਚੱਲ ਕਰਕੇ, ਜੋ ਕਿ ਆਪਾਂ ਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਇੱਕ ਸੌ ਅੱਠ ਸੰਤ ਬਾਬਾ ਮੇਹਰ ਦਾਸ ਜੀ ਲੰਮੇ ਸਮੇਂ ਤੋਂ ਡੇਰੇ ਦੀ ਸੇਵਾ ਸੰਭਾਲ ਕਰ ਰਹੇ ਸੀ। ਪਰਮਾਤਮਾ ਦੇ ਵੱਲੋਂ ਸਵਾਸਾਂ ਰੂਪੀ ਪੂੰਜੀ ਨੂੰ ਭੋਗਦਿਆਂ ਸਦੀਵੀ ਵਿਛੋੜਾ ਸੰਸਾਰ ਜਗਤ ਨੂੰ ਦੇ ਗਏ ਨੇ। ਉਹਨਾਂ ਦੇ ਸੰਬੰਧ ਦੇ ਵਿੱਚ ਉਂਝ ਤਾਂ ਕੀਰਤਨੀ ਜਥੇ ਨੇ ਪਹੁੰਚਣਾ ਸੀ, ਪਰ ਹੁਕਮ ਹੋਇਆ ਸੇਵਕਾਂ ਦੇ ਵੱਲੋਂ ਕਿ ਕੁਝ ਕੁ ਸਮਾਂ ਗੁਰਬਾਣੀ ਗੁਰ ਇਤਿਹਾਸ ਦੀਆਂ ਵਿਚਾਰਾਂ ਕੀਤੀਆਂ ਜਾਣ। ਸੋ ਆਓ, ਭਾਈ ਸਾਹਿਬ ਭਾਈ ਗੁਰਮੁਖ ਸਿੰਘ ਜੀ ਵੀ ਪਹੁੰਚ ਚੁੱਕੇ ਨੇ। ਜਿੰਨਾ ਕੁ ਸਮਾਂ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਓਨਾ ਕੁ ਸਮਾਂ ਆਪਾਂ ਹਾਜ਼ਰੀਆਂ ਲਵਾ ਲਈਏ। ਇੱਕ ਵਾਰ ਮਨ ਬਿਰਤੀ ਕਰੀਏ ਇਕਾਗਰਤ, ਲਵਾਈਏ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੇ ਪਿਆਰ ਵਾਲਿਓ, ਆਮ ਦੁਨਿਆਵੀ ਜੀਵਨ ਨੂੰ ਜਿਉਣਾ, ਇੱਕ ਸਾਧੂ ਦਾ ਜੀਵਨ ਜਿਉਣਾ, ਇੱਕ ਬ੍ਰਹਮ ਗਿਆਨੀ ਦਾ ਜੀਵਨ ਜਿਉਣਾ, ਇੱਕ ਸੰਤ ਦਾ ਜੀਵਨ ਜਿਉਣਾ, ਇਸ ਜੀਵਨ ਦੇ ਵਿੱਚ ਫਰਕ ਹੈ। ਕਿਉਂਕਿ ਆਪਾਂ ਦੁਨਿਆਵੀ ਸੰਸਾਰ ਜਗਤ ਦੇ ਵਿੱਚ ਦੁਨਿਆਵੀ ਵਾਰਤਾ ਨੂੰ ਲੈ ਕੇ ਜ਼ਿੰਦਗੀ ਜਿਉ ਰਹੇ ਹਾਂ।
ਪਰ ਉਸ ਪਰਮੇਸ਼ਰ ਦੇ ਘਰ ਦੇ ਵਿੱਚੋਂ ਇੱਕ ਰੂਹ ਰੱਬੀ ਬਣ ਕੇ ਆਵੇ, ਕੋਈ ਸੰਤ, ਕੋਈ ਬ੍ਰਹਮ ਗਿਆਨੀ, ਕਿ ਉਸ ਦਾ ਨਾਮ ਲੈਣ ਵਾਲਾ ਕੋਈ ਭਗਤ ਜਨ ਬਣ ਜਾਂਦਾ ਹੈ। ਸਮੇਂ ਸਮੇਂ ਸਿਰ ਪਰਮਾਤਮਾ ਆਪਣੇ ਪਿਆਰਿਆਂ ਨੂੰ, ਭਗਤਾਂ ਨੂੰ, ਸਾਧੂਆਂ ਨੂੰ ਸੰਸਾਰ ਜਗਤ ਦੇ ਵਿੱਚ ਭੇਜਦੇ। ਔਰ ਜੇ ਆਪਾਂ ਜਾਣਨ ਦੀ ਗੱਲ ਕਰੀਏ ਕਿ ਅੱਜ ਬਾਬਾ ਮੇਹਰ ਦਾਸ ਜੀ, ਜਿਨ੍ਹਾਂ ਨੇ ਬਹੁਤ ਦੇ ਵੀ ਆਪਣੇ ਜੀਵਨ ਦੇ ਵਿੱਚ ਕਿਸੇ ਵੀ ਵਾਰਤਾ ਨੂੰ ਲੈ ਕੇ ਕੋਈ ਫਰਕ ਨਹੀਂ ਰੱਖਿਆ। ਔਰ ਕਬੀਰ ਸਾਹਿਬ ਦੇ ਵਿੱਚ ਹੋਰ ਬੜੇ ਅਨੇਕਾਂ ਸ਼ਬਦ ਨੇ, ਔਰ ਜਿਹੜੇ ਸੰਤ ਦੇ ਲਈ, ਬ੍ਰਹਮ ਗਿਆਨੀ ਦੇ ਲਈ ਸ਼ਬਦ ਵਰਤੇ ਗਏ, ਦੁਨਿਆਵੀ ਜੀਵ ਦੇ ਲਈ ਸ਼ਬਦ ਵਰਤੇ ਗਏ, ਉਹ ਗੁਰਬਾਣੀ ਦੇ ਵਿੱਚ ਦਰਜ ਨੇ। ਹਾਟ ਬਕਾਈ। ਕਹਿੰਦੇ ਜਦੋਂ ਸਰੀਰ ਚੋਲਾ ਛੱਡ ਜਾਵੇ ਕੋਈ ਜੀਵ ਸੰਸਾਰ ਜਗ ਦੇ ਵਿੱਚ ਆ ਕੇ, ਇੱਕ ਤਾਂ ਦੁਨਿਆਵੀ ਹੁੰਦਾ ਵੀ ਸਰੀਰ ਛੱਡ ਗਿਆ, ਪਰ ਜਦੋਂ ਕੋਈ ਸੰਤ ਮਹਾ ਜਾ ਕੇ ਉਸ ਪਰਮਾਤਮਾ ਦੇ ਘਰ ਕਰਨਾ ਨਹੀਂ ਚਾਹੀਦਾ, ਕਿਉਂਕਿ ਕਬੀਰ ਜੀ।
ਸਾਕਤ ਵਾਪਰੇ ਜੋ ਹਾਟੈ ਹਾਟ ਬਕਾਏ, ਕਹਿੰਦੇ ਉਹਨੂੰ ਰੋ ਜਿਹੜਾ ਸੰਸਾਰ ਜਗ ਦੇ ਵਿੱਚ ਕੁਕਰਮ ਕਰਦੇ ਆ, ਇੱਧਰ ਉੱਧਰ ਧੰਦਿਆਂ ਕਰਦੇ ਆ, ਲਪਾਏ ਮਾਨ ਆਪਣੀ ਜ਼ਿੰਦਗੀ ਦੇ ਨਾਲ ਹੀ ਰਿਹਾ, ਪਰਮੇਸ਼ਰ ਦੇ ਨਾਮ ਨਹੀਂ ਕੀਤੀ, ਉਹਦਾ ਸੰਸਾਰ ਜਗਤ ਦੇ ਵਿੱਚ ਆਉਣ ਦੇ ਉਹਦਾ ਤਰਕਾ। ਬਾਬਾ ਮੇਹਰ ਦਾਸ ਜੀ ਦਾ ਇੱਕ ਨੇਕ ਸੁਭਾਅ, ਨਿੱਘਾ ਜਿਹਾ ਸੁਭਾਅ। ਮੈਂ ਕਹਿੰਦਾ ਬਠਿੰਡੇ ਤੱਕ, ਹਰਿਆਣੇ ਤੱਕ ਇਹਨਾਂ ਨੇ ਅਖੰਡ ਪਾਠ ਚੱਲਦੇ ਰਹਿੰਦੇ ਸੀ। ਵੀ ਆਪਾਂ ਯੁੱਧਾਂ ਦੇ ਸਮੇਂ ਨੂੰ ਬਤੀਤ, ਉਹਨਾਂ ਦਾ ਸਮਾਂ, ਉਸ ਸਮੇਂ ਕਹਿੰਦੇ ਕਲਗੀਧਰ ਪਾਤਸ਼ਾਹ ਨੇ ਸਾਧੂ ਮਹਾਤਮਾ ਨੂੰ ਇਕੱਤਰ ਕੀਤਾ। ਜਿਹੜੇ ਉੱਥੇ ਸਾਧੂ ਮਹਾਤਮਾ ਬੈਠੇ ਸੀ, ਕਿਰਪਾਲ ਚੰਦ ਵਰਗੇ, ਕਹਿੰਦੇ ਵੀ ਉਹਨਾਂ ਨੂੰ ਆਪਣੇ ਕੋਲ ਬੁਲਾਇਆ। ਇੱਕ ਜੰਗ ਵੀ ਕਲਗੀਧਰ ਪਾਤਸ਼ਾਹ ਨੇ, ਜਦੋਂ ਜੰਗ ਲੜਦੇ ਨੇ, ਜਦੋਂ ਕਲਗੀਧਰ ਪਾਤਸ਼ਾਹ ਨੂੰ ਪਠਾਨ ਧੋਖਾ ਦੇ ਕੇ ਚਲੇ ਜਾਂਦੇ ਨੇ, ਉਸ ਸਮੇਂ ਕਲਗੀਧਰ ਪਾਤਸ਼ਾਹ ਨੇ ਸਾਧੂਆਂ ਦਾ ਸਹਾਰਾ ਲਿਆ।
ਆਓ ਜੰਗ ਦੇ ਵਿੱਚ ਉਤਰੀਏ, ਜੰਗ ਲੜਨੀ ਪਵੇਗੀ। ਕਾਹਦੀ ਜੰਗ ਹੈ? ਸਾਧੂ ਪੁੱਛਦੇ ਨੇ, ਇਹ ਜੰਗ ਕਾਸ ਲਈ ਹੈ? ਇਹ ਕਹਿੰਦੇ, ਦੁਨਿਆਵੀ ਜੰਗ ਨਹੀਂ ਹੈ। ਮੈਂ ਆਪਣੇ ਪਰਿਵਾਰ ਲਈ ਜੰਗ ਨਹੀਂ ਲੜ ਰਿਹਾ, ਮੈਂ ਆਪਣੇ ਖਾਤਰ ਨਹੀਂ ਲੜ ਰਿਹਾ, ਆਪਣੀ ਜਾਇਦਾਦ, ਆਪਣੀ ਸੰਪਤੀ ਲਈ ਮੈਂ ਜੰਗ ਨਹੀਂ ਲੜ ਰਿਹਾ। ਮੈਂ ਸੰਸਾਰ ਜਗਤ ਦੇ ਉੱਪਰ ਜਿਹੜੀ ਗੁਲਾਮੀ ਦੀ ਜੰਜੀਰ ਹੈ, ਇਹ ਗੁਲਾਮੀ ਦੀ ਜੰਜੀਰ ਲਾਹੁਣਾ ਚਾਹੁੰਦਾ, ਕਿਉਂਕਿ ਤੁਹਾਨੂੰ ਲੋੜ ਹੈ। ਅੱਜ ਇੱਥੇ ਛੁਪ ਕੇ ਭਜਨ ਕਰਨ ਦੀ ਲੋੜ ਪਈ, ਕਿਉਂਕਿ ਜੇ ਹਕੂਮਤ ਆਪ ਦੇ ਭਾਰੋ ਪੈ ਗਈ, ਆਜ਼ਾਦੀ ਸਭ ਨੂੰ ਚਾਹੀਦੀ ਹੈ। ਕਲਗੀ।
ਔਰ ਜੀਵ ਦਾ ਸੰਸਾਰ ਜਗਤ ਦੇ ਵਿੱਚੋਂ ਜਾਣਾ ਕੈਸਾ ਹੈ? ਜਿਹੜੇ ਉਸਦੇ ਨਾਲ ਜੁੜ ਗਏ ਅਕਾਲ ਪੁਰਖ ਪਰਮੇਸ਼ਰ ਦੇ ਨਾਲ, ਜਿਨ੍ਹਾਂ ਨੇ ਲਿਵ ਲਾ ਲਈ, ਉਹ ਸੰਸਾਰ ਜਗਤ ਦੇ ਵਿੱਚ ਦੇ ਜਾਂਦੇ। ਦੁਨੀਆ ਨੂੰ ਕੀ ਅੱਲਾ ਅੱਲਾ ਪਰਮੇਸ਼ਰ ਦੇ ਨਾਲ ਜੁੜ ਕੇ ਗਏ, ਕਿਉਂਕਿ ਉਹ ਨਾਮ ਉੱਤਮ ਹੈ। ਤੇ ਆ ਇਸ ਨਾਮ ਨੂੰ ਆਰਾਧ। ਇੱਕੋ ਕਹੀਏ ਨਾਨਕਾ ਦੂਜਾ ਕਾਹੇ ਕੋ। ਭਾਵੇਂ ਅੱਲਾ ਕਹਿ ਲੈ, ਬੀਟਲ ਕਹਿ ਲੈ, ਗੌਡ ਕਹਿ ਲੈ, ਉਸ ਪਰਮੇਸ਼ਰ ਦਾ ਨਾਮ ਹੈ। ਆਓ ਜ਼ਿਆਦਾ ਸਮਾਂ ਨਹੀਂ, ਫੇਰ ਸਟੇਜ ਤੇ ਸਪੀਚ ਕਰਨੀ ਹੈ ਦਾਸ ਨੇ। ਸੋ ਤਕਰੀਬਨ ਸਮਾਂ ਦਸ ਵੱਜ ਗਏ ਨੇ, ਇੱਕ ਘੰਟੇ ਲਈ ਕੀਰਤਨ ਹੋਣਾ ਹੈ। ਬਾਬਾ ਗੁਰਮੁਖ ਸਿੰਘ ਜੀ ਜੋ ਕਿ ਪਹੁੰਚੇ ਨੇ, ਉਹਨਾਂ ਤੋਂ ਆਪਾਂ ਹਰ ਜਸ ਕੀਰਤਨ ਸੁਣਾਂਗੇ। ਸਾਧੂ ਮਹਾਤਮਾ ਦਾ ਆਉਣਾ ਸੰਸਾਰ ਜਗਤ ਵਿੱਚ ਕੀ ਹੈ, ਉਹਨਾਂ ਦੇ ਕੋਲੋਂ ਆਪਾਂ ਹਰ ਜਸ ਕੀਰਤਨ ਗੁਰਮਤਿ ਵਿਚਾਰਾਂ ਸੁਣਾਂਗੇ। ਉਸ ਤੋਂ ਬਾਅਦ ਜੋ ਵੀ ਹੁਕਮ ਹੋਵੇਗਾ ਉਸ ਵਾਸਤੇ ਸਪੀਚ ਕੀਤੀ ਜਾਵੇਗੀ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਆਈਆਂ ਸਿੱਖ ਸੰਗਤਾਂ ਦਾ ਧੰਨਵਾਦ। ਸਮੇਂ ਸਿਰ ਆਓ, ਕਿਉਂਕਿ ਫਿਰ ਅਰਦਾਸ ਬੇਨਤੀ ਵੀ ਹੋਣੀ ਹੈ ਜੀ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਥੇ ਡੇਰੇ ਦੀ ਗੱਦੀ ਨਸ਼ੀਨ ਬਣਾਉਣਾ ਹੈ। ਦੋ ਸੇਵਾਦਾਰ ਨੇ ਬਾਬਾ ਜੀ ਦੇ, ਜੋ ਇੱਥੇ ਦੀ ਮਹੰਤੀ ਦੇ ਹੱਕਦਾਰ ਨੇ, ਬਾਬਾ ਸਰਵਨ ਦਾਸ ਅਤੇ ਬਾਬਾ ਜਗਦੀਸ਼ ਦਾਸ ਜੀ। ਇਹਨਾਂ ਦੋਨਾਂ ਚੋਂ ਇੱਕ ਨੂੰ ਗੱਦੀ ਦਿੱਤੀ ਜਾਊਗੀ। ਦੂਰੋਂ ਦੂਰੋਂ ਮਹਾਂਪੁਰਸ਼ ਪਹੁੰਚ ਰਹੇ ਨੇ ਇੱਥੇ। ਪੂਰੇ ਭਾਰਤ ਦੇ ਵਿੱਚੋਂ ਸੰਤ ਮਹਾਂਪੁਰਸ਼ ਇੱਥੇ ਅੱਜ ਆ ਰਹੇ ਨੇ।
ਆਪਣਾ ਸੰਗੀ ਭਜ ਸੰਗੀ ਭਜਵੈ ਗੋਬਿੰਦ।